ਸਤਿ ਸ਼੍ਰੀ ਅਕਾਲ ਮੈਂ ਸੁਨੇਨਾ ਸਾਡੇ ਲੋਕ ਤੇ ਤੁਹਾਡਾ ਸਵਾਗਤ ਤੁਸੀਂ ਦੇਖ ਰਹੇ ਹੋ ਗਲੋਬਲ ਨਿਊਜ਼ ਰੁਕ ਕਰਦੇ ਹਾਂ ਪਹਿਲੀ ਖਬਰ ਵੱਲ ਤੁਰਕੀ ਦੇ ਅੰਕਾਰਾ ਨੇੜੇ ਏਸ਼ੀਅਨ ਸਾਗਰ ਵਿੱਚ ਸ਼ੁੱਕਰਵਾਰ ਨੂੰ ਇੱਕ ਕਿਸ਼ਤੀ ਪਲਟ ਗਈ ਜਿਸ ਕਾਰਨ ਖੇਤਰ ਵਿੱਚ ਦਹਿਸ਼ਤ ਫੈਲ ਗਈ। ਸਵਾਰ 18 ਪ੍ਰਵਾਸੀਆਂ ਵਿੱਚੋਂ 14 ਦੀ ਮੌਤ ਹੋ ਗਈ ਜਦੋਂ ਕਿ ਦੋ ਹੋਰ ਬਚ ਗਏ ਅਤੇ ਦੋ ਹੋਰ ਅਜੇ ਵੀ ਲਾਪਤਾ ਨੇ। ਤੁਰਕੀ ਅਧਿਕਾਰੀਆਂ ਨੇ ਕਿਹਾ ਕਿ ਬਚਾਅ ਕਾਰਜ ਜਾਰੀ ਨੇ ਅਤੇ ਬਚੇ ਹੋਏ ਲੋਕਾਂ ਨੂੰ ਹਸਪਤਾਲ ਵਿੱਚ ਪਹੁੰਚਤੀ ਕਰਵਾਇਆ ਗਿਆ। ਸੰਯੁਕਤ ਰਾਸ਼ਟਰ ਸਰਨਾਰਥਰੀ ਏਜੰਸੀ ਦੇ ਅਨੁਸਾਰ 2025 ਵਿੱਚ ਹੁਣ ਤੱਕ ਇਸ ਖੇਤਰ ਵਿੱਚ 200 ਤੋਂ ਵੱਧ ਕਿਸ਼ਤੀ ਪਲਟੀਆਂ ਹੋਈਆਂ ਹਨ ਜਿਸ ਵਿੱਚ 500 ਤੋਂ ਵੱਧ ਲੋਕਾਂ ਦੀ ਮੌਤ ਹੋ ਗਈ ਹੈ। ਮੁਗਲਾ ਰਾਣ ਦੇ ਤਟਵਰਤੀ ਸ਼ਹਿਰ ਬੋਰਡਰਮ ਤੋਂ ਨਿਕਲਣ ਤੋਂ 10 ਮਿੰਟ ਬਾਅਦ ਇਹ ਹਾਦਸਾ ਵਾਪਰਿਆ ਕਿਸ਼ਤੀ ਪਾਣੀ ਨਾਲ ਭਰਨੀ ਸ਼ੁਰੂ ਹੋ ਗਈ ਜਿਸ ਨਾਲ ਪ੍ਰਵਾਸੀਆਂ ਦੀਆਂ ਜਾਨਾਂ ਖਤਰੇ ਵਿੱਚ ਪੈ ਗਈਆਂ ਇੱਕ ਵਿਅਕਤੀ 6 ਘੰਟਿਆਂ ਬਾਅਦ ਤੈਰ ਕੇ ਕਿਨਾਰੇ ਪਹੁੰਚ ਗਿਆ ਦੂਜਾ ਵਿਅਕਤੀ ਨੇੜਲੇ ਟਾਪੂ ਤੇ ਮਿਲਿਆ ਲਾਪਤਾ ਲੋਕਾਂ ਦੀ ਭਾਲ ਲਈ ਚਾਰ ਤੱਟ ਰੱਖਿਆਕ ਕਿਸ਼ਤੀਆਂ ਇੱਕ ਗੋਤਾਖੋਰ ਟੀਮ ਅਤੇ ਇੱਕ ਹੈਲੀਕਾਪਟਰ ਤਾਇਨਾਤ ਕੀਤਾ ਗਿਆ ਸੀ ਹਾਦਸੇ ਵਿੱਚ ਇੱਕ ਅਫਗਾਨ ਨਾਗਰਿਕ ਵੀ ਸ਼ਾਮਿਲ ਸੀ ਅਧਿਕਾਰੀਆਂ ਨੇ ਕਿਹਾ ਕਿ ਪਾਲਜਾਰੀ ਅਤੇ ਗੋਤਾਖੋਰ ਲਪਤਾ ਲੋਕਾਂ ਦੀ ਭਾਲ ਕਰ ਰਹੇ ਨੇ 17 ਨਵੰਬਰ 2023 ਨੂੰ ਏਜੀਅਨ ਸਾਗਰ ਵਿੱਚ ਇੱਕ ਦੁਖਦਾਈ ਕਿਸ਼ਤੀ ਹਾਦਸਾ ਵਾਪਰਿਆ ਜਿਸ ਦੇ ਨਤੀਜੇ ਵਜੋਂ ਕਈ ਲੋਕ ਡੁੱਬ ਗਏ ਉਸ ਸਮੇਂ ਲਗਭਗ 50 ਲੋਕ ਜਹਾਜ਼ ਵਿੱਚ ਸਵਾਰ ਸਨ ਜਿਨ੍ਹਾਂ ਵਿੱਚ ਕੁਝ ਤੁਰਕੀ ਸ਼ਰਨਾਰਥੀ ਵੀ ਸ਼ਾਮਿਲ ਸਨ ਅਮਰੀਕੀ ਰਾਸ਼ਟਰਪਤੀ ਡ੍ਰੰਪ ਨੇ ਕੈਨੇਡਾ ਨਾਲ ਸਾਰੀਆਂ ਵਪਾਰਕ ਗੱਲਬਾਤਾਂ ਨੂੰ ਖਤਮ ਕਰਨ ਦਾ ਐਲਾਨ ਕੀਤਾ ਟਰੰਪ ਨੇ ਕੈਨੇਡਾ ਤੇ ਨਿਸ਼ਾਨਾ ਸਾਧਦੇ ਹੋਏ ਦਾਵਾ ਕੀਤਾ ਕਿ ਕੈਨੇਡਾ ਨੇ ਅਮਰੀਕੀ ਟੈਰਿਫਾਂ ਦਾ ਵਿਰੋਧ ਕਰਨ ਵਾਲਾ ਇਸ਼ਤਿਹਾਰ ਚਲਾ ਕੇ ਅਮਰੀਕੀ ਨਿਆਂਇਕ ਫੈਸਲਿਆਂ ਨੂੰ ਪ੍ਰਭਾਵਿਤ ਕਰਨ ਦੀ ਕੋਸ਼ਿਸ਼ ਕੀਤੀ। ਟਰੰਪ ਨੇ ਇਸ ਧੋਖਾਧੜੀ ਅਤੇ ਇਤਰਾਜ਼ਯੋਗ ਵਿਵਹਾਰ ਨੂੰ ਕਿਹਾ ਅਤੇ ਕੈਨੇਡਾ ਨਾਲ ਸਾਰੀਆਂ ਵਪਾਰ ਗਲਬਾਤਾਂ ਨੂੰ ਖਤਮ ਕਰਨ ਦਾ ਐਲਾਨ ਕੀਤਾ। ਆਪਣੀ ਤਾਜ਼ਾ ਸੋਸ਼ਲ ਮੀਡੀਆ ਪੋਸਟ ਵਿੱਚ ਟਰੰਪ ਨੇ ਲਿਖਿਆ ਕੈਨੇਡਾ ਨੇ ਧੋਖਾ ਕੀਤਾ ਤੇ ਫੜਿਆ ਗਿਆ। ਕੈਨੇਡਾ ਨੇ ਇੱਕ ਇਸ਼ਤਿਹਾਰ ਵਿੱਚ ਰਾਸ਼ਟਰਪਤੀ ਰੋਨਾਲਡ ਰਿੰਗਨ ਨੂੰ ਟੈਰਿਫਾਂ ਨੂੰ ਨਫ਼ਰਤ ਕਰਨ ਵਾਲੇ ਵਜੋਂ ਗਲਤ ਟੰਗ ਨਾਲ ਦਰਸਾਇਆ ਜਦੋਂ ਕਿ ਅਸਲ ਵਿੱਚ ਉਹ ਇਸ ਇਸ਼ਤਿਹਾਰ ਸਿਰਫ ਅਮਰੀਕੀ ਸੁਪਰੀਮ ਕੋਰਟ ਦੇ ਫੈਸਲਿਆਂ ਨੂੰ ਪ੍ਰਭਾਵਿਤ ਕਰਨ ਲਈ ਬਣਾਇਆ ਗਿਆ ਸੀ ਇਹ ਮਾਮਲਾ 5 ਨਵੰਬਰ ਨੂੰ ਸੁਣਵਾਈ ਲਈ ਨਿਰਧਾਰਿਤ ਇੱਕ ਪੈਂਡਿੰਗ ਕੇਸ ਨਾਲ ਸੰਬੰਧਿਤ ਹੈ ਇਹ ਮਾਮਲਾ 트ੰਪ ਦੀ ਗਲੋਬਲ ਟੈਰਿਫ ਨੀਤੀ ਦੀ ਕਾਨੂੰਨੀਤਾ ਨਾਲ ਸੰਬੰਧਿਤ ਹੈ 트ੰਪ ਨੇ ਕਿਹਾ ਕਿ ਕੈਨੇਡਾ ਲੰਬੇ ਸਮੇਂ ਤੋਂ ਟੈਰਿਫ ਧੋਖਾਧੜੀ ਵਿੱਚ ਰੁੱਝਿਆ ਹੋਇਆ ਅਮਰੀਕੀ ਕਿਸਾਨਾਂ ਤੋਂ 400% ਤੱਕ ਵਧ ਵਸੂਲ ਰਿਹਾ ਉਹਨਾਂ ਨੇ ਸਪਸ਼ਟ ਕੀਤਾ ਕਿ ਕੈਨੇਡਾ ਤੇ ਹੋਰ ਦੇਸ਼ ਹੁਣ ਅਮਰੀਕਾ ਦਾ ਫਾਇਦਾ ਨਹੀਂ ਉਠਾ ਸਕਣਗੇ 트ੰਪ ਨੇ ਇਸ ਧੋਖਾਧੜੀ ਦਾ ਪਰਦਾਫਾਸ਼ ਕਰਨ ਲਈ ਰੋਨਾਲਡ ਰਿੰਗਨ ਫਾਊਂਡੇਸ਼ਨ ਚੰਦਾ ਧੰਨਵਾਦ ਕੀਤਾ ਇਹ ਵੀ ਬਾਦ ਉਦੋਂ ਸ਼ੁਰੂ ਹੋਇਆ ਜਦੋਂ ਕੈਨੇਡੀਅਨ ਪ੍ਰਧਾਨ ਮੰਤਰੀ ਮਾਰਕ ਕਾਰਨੀ ਨੇ ਕਿਹਾ ਕਿ ਉਹ 트럼ਪ ਦੇ ਟੈਰਿਫਾਂ ਨੂੰ ਇੱਕ ਖਤਰਾ ਦੱਸਦੇ ਹੋ ਸੰਯੁਕਤ ਰਾਜ ਤੋਂ ਬਾਹਰ ਆਪਣੀ ਨਿਰਜ਼ਾਤ ਨੀਤੀ ਦਾ ਵਿਸਥਾਰ ਕਰਨ ਦੀ ਯੋਜਨਾ ਬਣਾ ਰਹੇ ਨੇ ਪਹਿਲਾ 트럼ਪ ਨੇ ਕਿਹਾ ਸੀ ਟੈਰਿਫ ਅਮਰੀਕਾ ਦੀ ਰਾਸ਼ਟਰੀ ਸੁਰੱਖਿਆ ਅਤੇ ਆਰਥਿਕਤਾ ਲਈ ਮਹੱਤਵਪੂਰਨ ਹੈ ਕੈਨੇਡਾ ਦੇ ਅਪਮਾਨਜਨਕ ਵਿਵਹਾਰ ਤੋਂ ਬਾਅਦ ਕੈਨੇਡਾ ਨਾਲ ਸਾਰੀਆਂ ਵਪਾਰ ਗੱਲਬਾਤ ਹੁਣ ਖਤਮ ਹੋ ਗਈਆਂ ਨੇ 트럼ਪ ਪ੍ਰਸ਼ਾਸਨ ਨੇ ਕਈ ਕੈਨੇਡੀਅਨ ਆਯਾਤਾਂ ਤੇ 35% ਦੀ ਟੈਕਸ ਲਗਾਇਆ ਨਾਲ ਹੀ ਕਾਰ ਅਤੇ ਸਟੀਲ ਨਿਰਮਾਣ ਵਰਗੇ ਖਾਸ ਉਦਯੋ वाले वक वक टैरिफ बील गायने ਚੰਡੀਗੜ੍ਹ ਸੀਬੀ ਸਾਫਕਾ ਡੀਆਈਜੀ ਹਰਚਰਨ ਸਿੰਘ ਪੁੱਲਰ ਦੀਆਂ ਬੇਨਾਮੀ ਜ਼ਾਇਦਾਦਾਂ ਦੀ ਵੀ ਜਾਂਚ ਕਰੇਗੀ ਜਿਸ ਨੂੰ ਰਿਸ਼ਵਤ ਖੁਰਦੇ ਮਾਮਲੇ ਵਿੱਚ ਗ੍ਰਿਫਤਾਰ ਕੀਤਾ ਗਿਆ ਸੀ ਸੀਬੀ ਅਧਿਕਾਰੀ ਹੁਣ ਜਾਂਚ ਕਰ ਰਹੇ ਨੇ ਕਿ ਪੁੱਲਰ ਦੇ ਕਰ ਅਤੇ ਤਹਿਸੀਲ ਦਫ਼ਤਰਾਂ ਦੇ ਲੋਕਰਾਂ ਤੋਂ ਬਰਾਮਦ ਕੀਤੇ ਗਏ ਦਸਤਾਵੇਜ਼ਾਂ ਦੇ ਰਿਕਾਰਡ ਵਿੱਚ ਕਿਸ ਦੇ ਨਾਮ ਦਰਜ ਨੇ ਸੀਬੀ ਦੀ ਇੱਕ ਟੀਮ ਸਾਫਕਾ ਡੀਆਈਜੀ ਤੋਂ ਬਰਾਮਦ ਕੀਤੀਆਂ ਗਈਆਂ ਸਾਰੀਆਂ ਜ਼ਾਇਦਾਦਾਂ ਦੇ ਦਸਤਾਵੇਜ਼ਾਂ ਦੀ ਜਾਂਚ ਕਰ ਰਹੀ ਹੈ ਪਰ ਉਸ ਦੇ ਨਾਮ ਤੇ ਨਹੀਂ ਜਿਨ੍ਹਾਂ ਅਧਿਕਾਰੀਆਂ ਦੇ ਨਾਮ ਰਜਿਸਟਰਾਂ ਵਿੱਚ ਦਿਖਾਈ ਦਿੰਦੇ ਨੇ ਉਹਨਾਂ ਨੂੰ ਪੁੱਛਗਿੱਛ ਲਈ ਬਲਾ ਜਾ ਸਕਦਾ ਵਿਭਾਗ ਨੇ ਅਜੇ ਤੱਕ ਇਨ੍ਹਾਂ ਜ਼ਾਇਦਾਦਾਂ ਦੇ ਵੇਰਵੇ ਸਾਂਝੇ ਇਹ ਸ਼ੱਕ ਹੈ ਕਿ ਕੁਝ ਹੋਰ ਅਧਿਕਾਰੀਆਂ ਤੇ ਰਾਜਨੀਤਿਕ ਨੇਤਾਵਾਂ ਦਾ ਪੈਸਾ ਇਨ੍ਹਾਂ ਜਾਇਦਾਦਾਂ ਦੀ ਖਰੀਦ ਅਤੇ ਵਿਕਰੀ ਵਿੱਚ ਸ਼ਾਮਿਲ ਹੋ ਸਕਦਾ ਕਿਉਂਕਿ ਸੀਵੀਆਈ ਨੇ ਸਾਬਕਾ ਡੀਆਈਜੀ ਦੇ ITR ਵਿੱਚ ਸੂਚੀਬੰਦ ਜਾਇਦਾਦਾਂ ਤੋਂ ਇਲਾਵਾ ਹੋਰ ਜਾਇਦਾਦਾਂ ਦਾ ਪਤਾ ਲਗਾਇਆ 16 ਅਕਤੂਬਰ 2025 ਤੋਂ ਬਾਅਦ CBI ਨੇ ਵੀਰਵਾਰ ਤੇ 1 ਅਕਤੂਬਰ ਨੂੰ ਸੈਕਟਰ 40 ਸਥਿਤ ਸਾਬਕਾ ਡੀਆਈਜੀ ਦੇ ਘਰ ਲਗਭਗ 9 ਘੰਟੇ ਜਾਂਚ ਕੀਤੀ ਕਰਦੀ ਤਲਾਸ਼ੀ ਕੀਤੀ ਗਈ ਤੇ ਘਰੇਲੂ ਸਮਾਨ ਦੀ ਜਾਂਚ ਵੀ ਕੀਤੀ ਗਈ ਜਿਸ ਵਿੱਚ ਉੱਥੇ ਲੱਗੇ ਬਲਵਾਂ ਗਮਲਿਆਂ ਅਤੇ AC ਦੇ ਬੇਰਬੇ ਵੀ ਸ਼ਾਮਿਲ ਸਨ ਉਹਨਾਂ ਦੇ ਨਜ਼ਦੀਕੀ ਰਿਸ਼ਤੇਦਾਰਾਂ ਤੋਂ ਵੀ ਪੁੱਛਗਿੱਛ ਕੀਤੀ ਗਈ ਇਸ ਤੋਂ ਬਾਅਦ ਸ਼ੁੱਕਰਵਾਰ 24 ਅਕਤੂਬਰ ਨੂੰ ਦਿੱਲੀ ਤੋਂ 15 ਮੈਂਬਰੀ ਟੀਮ ਮਾਚੀਵਾੜਾ ਲੁਧਿਆਣਾ ਪਹੁੰਚੀ ਅਤੇ ਉਹਨਾਂ ਦੇ ਫਾਰਮ ਹਾਊਸ ਅਤੇ ਜ਼ਾਇਦਾਦ ਦੀ ਜਾਂਚ ਕੀਤੀ ਗਈ। ਹਰਿਆਣਾ ਆਈਪੀਐਸ ਅਧਿਕਾਰੀ ਵਾਈਪੂਰਨ ਕੁਮਾਰ ਦੇ ਖੁਦਕੁਸ਼ੀ ਮਾਮਲੇ ਦੀ ਜਾਂਚ ਵਿੱਚ ਸ਼ਾਮਿਲ ਹੋਣ ਲਈ ਰੋਹਤਕ ਦੇ ਤਤਕਾਲੀ ਪੁਲਿਸ ਸੁਪਰਡੈਂਟ ਨਰਿੰਦਰ ਬਿਜ਼ਾਰਨੀਆ ਨੂੰ ਨੋਟਿਸ ਜਾਰੀ ਕੀਤਾ ਜਾਵੇਗਾ ਪੂਰਨ ਕੁਮਾਰ ਦੇ 8 ਪੰਨਿਆਂ ਦੇ ਖੁਦਕੁਸ਼ੀ ਨੋਟ ਵਿੱਚ ਬਿਜ਼ਾਰਨੀਆ ਦਾ ਨਾਮ ਮੋਟੇ ਅੱਖਰਾਂ ਵਿੱਚ ਲਿਖਿਆ ਗਿਆ ਸੀ ਇਸ ਖੁਦਕੁਸ਼ੀ ਮਾਮਲੇ ਦੀ ਜਾਂਚ ਲਈ ਬਣਾਈ ਗਈ ਚੰਡੀਗੜ੍ਹ ਪੁਲਿਸ ਦੀ ਵਿਸ਼ੇਸ਼ ਜਾਂਚ ਟੀਮ ਤਿੰਨ ਨੁਕਤਿਆਂ ਦੀ ਜਾਂਚ ਕਰ ਰਹੀ ਹੈ ਸਭ ਤੋਂ ਮਹੱਤਵਪੂਰਨ ਸਵਾਲ ਇਹ ਹੈ ਕਿ ਕੀ ਸ਼ਰਾਬ ਡੀਲਰ ਪਰਵੀਨ ਬਾਂਸਲ ਦੀ ਸ਼ਿਕਾਇਤ ਦੇ ਆਧਾਰ ਤੇ ਰੋਹਤਕ ਦੇ ਅਰਬਨ ਸਟੇਟ ਪੁਲਿਸ ਸਟੇਸ਼ਨ ਵਿੱਚ 6 ਅਕਤੂਬਰ ਨੂੰ ਦਰਜ ਕੀਤੀ ਗਈ ਐਫ ਆਈ ਆਰ ਦਬਾਹੇ ਹੇਠ ਦਰਜ ਕੀਤੀ ਗਈ ਸੀ ਇਸ ਐਫ ਆਈ ਆਰ ਵਿੱਚ ਪੂਰਨ ਕੁਮਾਰ ਦੇ ਗਨਮੈਰ ਸੁਸ਼ੀਲ ਕੁਮਾਰ ਨੂੰ ਗ੍ਰਿਫਤਾਰ ਕੀਤਾ ਗਿਆ ਸੀ ਐਫ ਆਈ ਆਰ ਦਰਜ ਹੋਣ ਤੋਂ ਅਗਲੇ ਹੀ ਦਿਨ 7 ਅਕਤੂਬਰ ਨੂੰ ਪੂਰਨ ਕੁਮਾਰ ਨੇ ਚੰਡੀਗੜ੍ਹ ਵਿੱਚ ਖੁਦਕੁਸ਼ੀ ਕਰ ਲਈ ਸੀ ਚੰਡੀਗੜ੍ਹ ਐਸ ਆਈ ਟੀ ਦੇ ਇੱਕ ਸੀਨੀਅਰ ਅਧਿਕਾਰੀ ਨੇ ਦੱਸਿਆ ਕਿ ਹੁਣ ਤੱਕ ਦੀ ਜਾਂਚ ਅਤੇ ਮੁੱਢਲੀ ਜਾਂਚ ਤੋਂ ਪਤਾ ਲੱਗਿਆ ਕਿ ਪੂਰਨ ਕੁਮਾਰ ਦੀ ਮੌਤ ਦਾ ਕਾਰਨ 8 ਪੰਨਿਆਂ ਦੇ ਸੁਸਾਇਡ ਨੋਟ ਵਿੱਚ ਦੱਸੇ ਗਏ ਹਾਲਾਤਾਂ ਨਾਲ ਮੇਲ ਖਾਂਦਾ ਜਾਂਚ ਦਾ ਉਦੇਸ਼ ਇਹ ਪੁਸ਼ਟੀ ਕਰਨਾ ਹੈ ਕਿ ਕੀ ਰੋਹਤਕ ਵਿੱਚ ਦਰਜ ਕੀਤੀ ਗਈ ਐਫ ਆਈ ਆਰ ਆਈ ਪੀ ਐਸ ਅਧਿਕਾਰੀ ਦੀ ਖੁਦਕੁਸ਼ੀ ਦਾ ਤੁਰੰਤ ਇਸ ਵਿੱਚ ਕੋਈ ਸੋਚੀ ਸਮਝੀ ਸਾਜ਼ਿਸ਼ ਸ਼ਾਮਿਲ ਸੀ ਰੋਹਤਕ ਐਫ ਆਈ ਆਰ ਨਾਲ ਸੰਬੰਧਿਤ 8 ਪੁਲਿਸ ਅਧਿਕਾਰੀਆਂ ਦੇ ਬਿਆਨ ਦਰਜ ਕੀਤੇ ਗਏ ਐਸ ਆਈ ਟੀ ਇਹਨਾਂ 3 ਬਿੰਦੂਆਂ ਦੀ ਘੜੀ ਹੈ ਜਾਂਚ ਚੰਡੀਗੜ੍ਹ ਪੁਲਿਸ ਅਧਿਕਾਰੀ ਨੇ ਕਿਹਾ ਕਿ ਜਾਂਚ ਇਸ ਗੱਲ ਤੇ ਕੇਂਦ੍ਰਿਤ ਹੈ ਕਿ ਕੀ ਆਈਪੀਐਸ ਵਿਪੁਰਨ ਕੁਮਾਰ ਦੇ ਗਨਮੈਨ ਸੁਸ਼ੀਲ ਕੁਮਾਰ ਵਿਰੁੱਧ 6 ਅਕਤੂਬਰ ਨੂੰ ਰੋਹਤਕ ਵਿੱਚ ਦਰਜ ਕੀਤੀ ਗਈ ਐਫਆਈਆਰ ਕਿਸੇ ਵੀ ਤਰ੍ਹਾਂ ਯੋਜਨਾਬੰਦ ਜਾਂ ਪ੍ਰਭਾਵਿਤ ਸੀ ਕੀ ਇਹ ਐਫਆਈਆਰ ਸਿੱਧੇ ਤੌਰ ਤੇ ਆਈਪੀਐਸ ਵਿਪੁਰਨ ਕੁਮਾਰ ਦੀ ਮੌਤ ਨਾਲ ਜੁੜੀ ਹੋਈ ਸੀ ਜਦੋਂ ਕਿ ਕਈ ਗਵਾਹਾਂ ਦੇ ਬਿਆਨ ਪਹਿਲਾਂ ਹੀ ਦਰਜ ਕੀਤੇ ਜਾ ਚੁੱਕੇ ਨੇ ਜਾਂਚ ਦੌਰਾਨ ਸਬੰਧਤ ਲੋਕਾਂ ਨੂੰ ਨੋਟਿਸ ਜਾਰੀ ਕੀਤੇ ਜਾ ਰਹੇ ਨੇ ਐਸਆਈਟੀ ਪੂਰਨ ਕੁਮਾਰ ਦੁਆਰਾ ਉਹਨਾਂ ਦੀ ਪੇਸ਼ਲੀ ਸੇਵਾ ਦੌਰਾਨ ਦਰਜ ਸ਼ਿਕਾਇਤ ਅਤੇ ਹਰਿਆਣਾ ਸਰਕਾਰ ਨਾਲ ਪੱਤਰ ਬਿਹਾਰ ਨਾਲ ਸਬੰਧਿਤ ਦਸਤਾਵੇਜ਼ਾਂ ਦੀ ਵੀ ਮੰਗ ਕਰ ਰਹੀ ਹੈ ਤਾਂ ਜੋ ਪੂਰੇ ਮਾਮਲੇ ਦੀ ਸਮਾਸੀਮ ਕੀਤੇ ਗਏ ਬੇਰਵਿਆਂ ਦੀ ਪੁਸ਼ਟੀ ਕੀਤੀ ਜਾ ਸਕੇ ਐਸਆਈਟੀ ਖੁਦਕੁਸ਼ੀ ਦੀ ਪੁਸ਼ਟੀ ਕਰਨ ਲਈ ਇਹ ਜਾਂਚ ਕਰ ਰਹੀ ਹੈ ਪੰਜਾਬ ਵਿੱਚ ਤਾਪਮਨ ਇਸ ਵੇਲੇ ਆਮ ਦੇ ਨੇੜੇ ਹੈ ਭਾਰਤੀ ਮੌਸਮ ਵਿਭਾਗ ਦੇ ਅਨੁਸਾਰ ਦਸੰਬਰ ਵਿੱਚ ਠੰਡ ਦੀ ਲਹਿਰ ਸ਼ੁਰੂ ਹੋ ਜਾਵੇਗੀ ਤੇ ਜਨਵਰੀ ਅਤੇ ਫਰਵਰੀ ਵਿੱਚ ਸੰਗਰੀ ਤੁੰਦ ਪੈਣ ਦੀ ਸੰਭਾਵਨਾ ਹੈ ਇਸ ਤੋਂ ਇਲਾਵਾ ਅੰਮ੍ਰਿਤਸਰ ਲੁਧਿਆਣਾ ਤੇ ਜਲੰਧਰ ਵਿੱਚ ਰਾਤਾਂ ਹਿਮਾਚਲ ਦੇ ਮੁਕਾਬਲੇ ਠੰਡੀਆਂ ਰਹਿਣਗੀਆਂ ਇਸ ਦੌਰਾਨ ਪਿਛਲੇ 24 ਘੰਟਿਆਂ ਵਿੱਚ ਇੱਕ ਵਾਰ ਫਿਰ ਹਵਾ ਦੀ ਦਿਸ਼ਾ ਬਦਲ ਗਈ ਹੈ ਹੁਣ ਪਹਾੜਾਂ ਤੋਂ ਠੰਡੀਆਂ ਹਵਾਵਾਂ ਵਗ ਰਹੀਆਂ ਨੇ ਜਿਸ ਨਾਲ ਪ੍ਰਦੂਸ਼ਣ ਦਾ ਪੱਧਰ ਘਟ ਗਿਆ ਆਉਣ ਵਾਲੇ ਦਿਨਾਂ ਵਿੱਚ ਰਾਤ ਦਾ ਘੱਟੋ ਘੱਟ ਤਾਪਮਨ ਲਗਭਗ 2 ਡਿਗਰੀ ਘਟਣ ਦੀ ਉਮੀਦ ਹੈ ਕੇਂਦਰੀ ਪ੍ਰਦੂਸ਼ਣ ਕੰਟਰੋ ਹੋਇਆ ਆਸਤ ਹਵਾ ਗੁਣਵਤਾ ਸੂਚਕਾਂਕ 3 ਦਿਨ ਪਹਿਲਾਂ 226 ਤੱਕ ਪਹੁੰਚਣ ਤੋਂ ਬਾਅਦ ਦੀਵਾਲੀ ਤੋਂ ਠੀਕ ਬਾਅਦ 161 ਤੱਕ ਰਹਿ ਗਿਆ ਜਾਨੀ ਕਿ ਸਿਰਫ 3 ਦਿਨਾਂ ਵਿੱਚ ਪ੍ਰਦੂਸ਼ਣ ਦੇ ਪੱਧਰ ਵਿੱਚ ਲਗਭਗ 65 ਅੰਕ ਦੀ ਕਮੀ ਦਰਜ ਕੀਤੀ ਗਈ ਹੈ ਆਰੂਪਨਗਰ ਸੂਬੇ ਦਾ ਇੱਕੋ ਇੱਕ ਜ਼ਿਲ੍ਹਾ ਜਿੱਥੇ AQI ਇਸ ਵੇਲੇ 230 ਤੱਕ ਪਹੁੰਚ ਗਿਆ ਸੈਂਟਰਲ ਡਰੱਗਸ ਸਟੈਂਡਰਡ ਕੰਟਰੋਲ ਆਰਗੇਨਾਈਜੇਸ਼ਨ ਦੀ ਸਤੰਬਰ 2025 ਦੀ ਰਿਪੋਰਟ ਨੇ ਦੇਸ਼ ਭਰ ਵਿੱਚ ਦਵਾਈਆਂ ਦੀ ਗੁਣਵੱਤਾ ਬਾਰੇ ਗੰਭੀਰ ਸਵਾਲ ਖੜੇ ਕੀਤੇ ਸਨ ਰਿਪੋਰਟ ਦੇ ਅਨੁਸਾਰ ਕੁੱਲ 112 ਦਵਾਈਆਂ ਦੇ ਨਮੂਨੇ ਗੁਣਵੱਤਾ ਜਾਂਚਾਂ ਵਿੱਚੋਂ ਫੇਲ ਹੋਏ ਨੇ ਜਿਨ੍ਹਾਂ ਵਿੱਚੋਂ 11 ਪੰਜਾਬ ਵਿੱਚ ਬਣਾਈਆਂ ਗਈਆਂ ਦਵਾਈਆਂ ਸ਼ਾਮਿਲ ਨੇ ਸਭ ਤੋਂ ਹੈਰਾਨ ਕਰਨ ਵਾਲੀ ਗੱਲ ਇਹ ਹੈ ਕਿ ਤਿੰਨ ਖੰਗ ਦੇ ਸਿਰਫ ਵੀ ਫੇਲ ਹੋ ਗਏ ਜਿਨ੍ਹਾਂ ਵਿੱਚੋਂ ਇੱਕ ਨਕਲੀ ਸੀ ਇਹ ਦਵਾਈਆਂ ਦਿਲ ਦੀ ਬਿਮਾਰੀ ਕੈਂਸਰ ਸ਼ੂਗਰ ਹਾਈ ਬਲੱਡ ਪ੍ਰੈਸ਼ਰ ਦਮਾ ਇਨਫੈਕਸ਼ਨ ਦਰਦ ਸੋਚ ਐਨੀਮੀਆ ਅਤੇ ਮਿਰਗੀ ਵਰਗੀਆਂ ਗੰਭੀਰ ਬਿਮਾਰੀਆਂ ਦੇ ਇਲਾਜ ਲਈ ਵਰਤੀਆਂ ਪਰਦੇਸ਼ ਪਰ ਵਿੱਚ ਕੇਂਦਰੀ ਅਤੇ ਰਾਸ਼ ਪਦਰੀ ਪ੍ਰਯੋਗਸ਼ਾਲਾਵਾਂ ਵਿੱਚ 52 ਦਵਾਈਆਂ ਮਿਆਰਾਂ ਨੂੰ ਪੂਰਾ ਕਰਨ ਵਿੱਚ ਅਸਫਲ ਰਹੀਆਂ ਜਦੋਂ ਕਿ 60 ਰਾਸ਼ ਪੱਦਰ ਤੇ ਮਾਪਦੰਡਾਂ ਨੂੰ ਪੂਰਾ ਕਰਨ ਵਿੱਚ ਅਸਫਲ ਰਹੀਆਂ ਸਭ ਤੋਂ ਵੱਧ ਦਵਾਈਆਂ 49 ਹਿਮਾਚਲ ਪ੍ਰਦੇਸ਼ ਵਿੱਚ 16 ਗੁਜਰਾਤ ਵਿੱਚ 12 ਉਤਰਾਖੰਡ ਵਿੱਚ 11 ਪੰਜਾਬ ਵਿੱਚ ਅਤੇ 6 ਮੱਧ ਪ੍ਰਦੇਸ਼ ਵਿੱਚ ਹੋਰ ਰਾਜਾਂ ਨਾਲ ਸੰਬੰਧਿਤ ਨੇ ਪੰਜਾਬ ਵਿੱਚ ਬਣੀਆਂ ਜਿੰਨਾ 11 ਦਵਾਈਆਂ ਦੇ ਸੈਂਪਲ ਫੇਲ ਹੋਏ ਨੇ ਉਹਨਾਂ ਫਾਰਮਾ ਕੰਪਨੀ ਨੂੰ ਨੋਟਿਸ ਜਾਰੀ ਕੀਤੇ ਗਏ ਨੇ ਅਤੇ ਸੰਬੰਧਿਤ ਬੈਚ ਨੂੰ ਬਾਜ਼ਾਰ ਵਿੱਚੋਂ ਹਟਾਉਣ ਦੀ ਪ੍ਰਕਿਰਿਆ ਤੇਜ਼ ਕੀਤੀ ਜਾ ਰਹੀ ਹੈ ਪੰਜਾਬ ਸਰਕਾਰ ਨੇ ਤੁਰੰਤ ਕਾਰ ਕਰਦੇ ਹੋਏ ਨਾ ਸਿਰਫ ਸੂਬੇ ਵਿੱਚ ਬਣੀਆਂ ਦਵਾਈਆਂ ਤੇ ਪਾਬੰਦੀ ਲਗਾ ਦਿੱਤੀ ਹੈ ਸਗੋਂ ਖੰਗ ਦੇ ਸਰਪ ਦੇ ਵੀ ਪਾਬੰਦੀ ਲਗਾ ਦਿੱਤੀ ਹੈ ਜੋ ਹਾਲ ਹੀ ਵਿੱਚ ਖਬਰਾਂ ਵਿੱਚ ਸੀ ਅਤੇ ਜਿਸ ਕਾਰਨ ਬੱਚਿਆਂ ਦੀ ਮੌਤ ਹੋਈ ਸੀ ਸਿਹਤ ਵਿਭਾਗ ਨੇ ਸਾਰੇ ਸਰਕਾਰੀ ਹਸਪਤਾਲਾਂ ਵਿੱਚ ਅੱਠ ਦਵਾਈਆਂ ਖੰਗ ਦੇ ਸਰਪ ਸਮੇਤ ਦੀ ਵਰਤੋਂ ਵਿਕਰੀ ਅਤੇ ਖਰੀਦ ਤੇ ਪਾਬੰਦੀ ਲਗਾ ਦਿੱਤੀ ਹੈ ਸਰਕਾਰ ਨੇ ਸਾਰੇ ਮੈਡੀਕਲ ਸਟੋਰਾਂ ਡਾਕਟਰਾਂ ਤੇ ਹਸਪਤਾਲਾਂ ਨੂੰ ਇਹਨਾਂ ਦਵਾਈਆਂ ਦਾ ਤੁਰੰਤ ਸਟਾਕ ਕਰਨ ਅਤੇ ਮਰੀਜ਼ਾਂ ਨੂੰ ਸੁਰੱਖਿਅਤ ਵਿਕਲਪ ਪ੍ਰਦਾਨ ਕਰਨ ਦੇ ਆਦੇਸ਼ ਦਿੱਤੇ ਨੇ ਮੁਹਾਲੀ ਅਦਾਲਤ ਨੇ ਸ਼ੁੱਕਰਵਾਰ ਨੂੰ ਮੀਟਾ ਪਲੇਟਫਾਰਮਾਂ ਫੇਸਬੁੱਕ ਅਤੇ ਇੰਸਟਾਗ੍ਰam, ਯੂਟਿਊਬ, ਐਕਸ, ਕਾਰਪੋਰੇਸ਼ਨ ਅਤੇ ਟੈਲੀਗ੍ਰam ਸਮੇਤ ਪ੍ਰਮੁੱਖ ਸੋਸ਼ਲ ਮੀਡੀਆ ਪਲੇਟਫਾਰਮਾਂ ਨੂੰ ਅਦਾਲਤੀ ਹੁਕਮ ਮਿਲਨ ਦੇ 24 ਘੰਟਿਆਂ ਦੇ ਅੰਦਰ-ਅੰਦਰ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੂੰ ਨਿਸ਼ਾਨਾ ਬਣਾਉਣ ਵਾਲੇ ਸਾਰੇ ਇਤਰਾਜ਼ਯੋਗ ਵੀਡੀਓ ਹਟਾਉਣ ਦੇ ਹੁਕਮ ਦਿੱਤੇ ਨੇ। ਅਦਾਲਤ ਨੇ ਨਾ ਪਲੇਟਫਾਰਮਾਂ ਤੋਂ 168 ਖਾਸ ਯੂਆਰਐਲਐਸ ਦੀ ਸੂਚੀ ਵੀ ਨੱਥੀ ਕੀਤੀ ਹੈ। ਜੁਡੀਸ਼ੀਅਲ ਮੈਜਿਸਟਰੇਟ ਪਹਿਲੀ ਸ਼੍ਰੇਣੀ ਸ਼੍ਰੀਮਤੀ ਮਨਪ੍ਰੀਤ ਕੌਰ ਨੇ ਆਪਣੇ ਹੁਕਮਾਂ ਵਿੱਚ ਕਿਹਾ ਦੀ ਹਾਲਤ ਵਿੱਚ ਆਦੇਸ਼ ਪ੍ਰਾਪਤ ਹੋਣ ਤੋਂ 24 ਘੰਟਿਆਂ ਦੇ ਅੰਦਰ ਇਹ ਕਾਰਵਾਈ ਪੂਰੀ ਕਰਨੀ ਹੋਵੇਗੀ ਅਦਾਲਤ ਨੇ ਇਹ ਕਾਰਵਾਈ ਰਾਜ ਸਾਈਬਰ ਕ੍ਰਾਈਮ ਵਿਭਾਗ ਐਸਏਐਸ ਨਗਰ ਵੱਲੋਂ ਧਾਇਰ ਕੀਤੀ ਅਰਜੀ ਤੇ ਕੀਤੀ ਹੈ ਜਿਸ ਵਿੱਚ ਦਲੀਲ ਦਿੱਤੀ ਗਈ ਸੀ ਕਿ ਮਨਕਰਤਸ ਸਮਗਰੀ ਸੰਭਾਵੀ ਤੌਰ ਤੇ ਏਆਈ ਰਾਹੀਂ ਤਿਆਰ ਕੀਤੀ ਗਈ ਹੈ ਜੋ ਅਸ਼ਲੀਲ ਅਤੇ ਜਨਤਕ ਵਿਵਸਥਾ ਨੂੰ ਭੰਗ ਕਰਨ ਦੀ ਪ੍ਰਵਿਰਤੀ ਰੱਖਦੀ ਸੀ ਭਾਰਤ ਵੱਲੋਂ ਸਿੰਧੂ ਨਦੀ ਸਮਝੌਤਾ ਰੱਦ ਕਰਨ ਦੇ ਫੈਸਲੇ ਨਾਲ ਪਾਕਿਸਤਾਨ ਪਹਿਲਾਂ ਹੀ ਹਿੱਲਿਆ ਹੋਇਆ ਸੀ ਪਰ ਹੁਣ ਉਸ ਦੀ ਮੁਸੀਬਤ ਹੋਰ ਵੱਧ ਗਈ ਹੈ ਅਫਗਾਨਿਸਤਾਨ ਨੇ ਵੀ ਐਲਾਨ ਕੀਤਾ ਕਿ ਉਹ ਕੁਨਾਰ ਨਦੀ ਤੇ ਬੰਨ ਬਣਾ ਕੇ ਪਾਕਿਸਤਾਨ ਵੱਲ ਜਾਣ ਵਾਲਾ ਪਾਣੀ ਰੋਕ ਦੇਵੇਗਾ ਇਹ ਐਲਾਨ ਅਫਗਾਨਿਸਤਾਨ ਦੇ ਕਾਰਜਕਾਰੀ ਜਲ ਮੰਤਰੀ ਮੂਲਾ ਅਬਦੁੱਲ ਲਤੀਫ ਮਨਸੂਰ ਨੇ ਕੀਤਾ ਉਸ ਨੇ ਸੋਸ਼ਲ ਮੀਡੀਆ ਪਲੇਟਫਾਰਮ ਐਕਸ ਤੇ ਲਿਖਿਆ ਕਿ ਹੁਕਮ ਤਾਲੀਬਾਨ ਦੇ ਸਰਵੋੱਚ ਨੇਤਾ ਮੌਲਵੀ ਹੀਪਤੂਲਾ ਵੱਲੋਂ ਦਿੱਤਾ ਗਿਆ ਮੰਤਰੀ मंसूर ਨੇ ਕਿਹਾ ਕਿ afghan ਲੋਕਾਂ ਨੂੰ ਆਪਣੇ ਪਾਣੀ ਦਾ ਪ੍ਰਬੰਧਨ ਕਰਨ ਦਾ ਪੂਰਾ ਅਧਿਕਾਰ ਹੈ ਅਤੇ ਹੁਣ ਕੁਨਾਰ ਨਦੀ ਤੇ ਬੰਨ੍ਹ ਦਾ ਨਿਰਮਾਣ ਜਲਦ ਤੋਂ ਜਲਦ ਸ਼ੁਰੂ ਕੀਤਾ ਜਾਵੇਗਾ ਉਸ ਨੇ ਵੀ ਸਪਸ਼ਟ ਕੀਤਾ ਕਿ ਕੰਮ ਕਿਸੇ ਵਿਦੇਸ਼ੀ ਨਹੀਂ ਸਗੋ ਦੇਸ਼ੀ ਕੰਪਨੀਆਂ ਦੁਆਰਾ ਕਰਵਾਇਆ ਜਾਵੇਗਾ ਤਾਲੀਬਾਨ ਦਾ ਇਹ ਫੈਸਲਾ ਉਸ ਵੇਲੇ ਆਇਆ ਜਦੋਂ ਸੀਮਾ ਤੇ ਪਾਕਿਸਤਾਨ ਅਤੇ afghanistan ਵਿਚਕਾਰ ਝੜਪਾਂ ਤੇ ਤਣਾਅ ਵਧ ਰਹੇ ਨੇ ਇੱਕ ਕਦਮ ਪਾਕਿਸਤਾਨ ਲਈ ਪਾਣੀ ਦੀ ਵੱਡੀ ਕਮੀ ਪੈਦਾ ਕਰ ਸਕਦਾ ਕਿਉਂਕਿ ਕੁਨਾਰ ਨਦੀ ਪਾਕਿਸਤਾਨ ਦੇ ਕਈ ਇਲਾਕਿਆਂ ਲਈ ਸਿੰਚਾਈ ਦੀਨ ਦੇ ਪਾਣੀ ਅਤੇ ਬਿਜਲੀ ਉਤਪਾਦਨ ਦਾ ਮੁੱਖ ਸਰੋਤ ਹੈ। ਕੁਨਾਰ ਨਦੀ ਦੀ ਲੰਬਾਈ ਤਕਰੀਬਨ 500 ਕਿਲੋਮੀਟਰ ਹੈ। ਇਸ ਦੀ ਸ਼ੁਰੂਆਤ ਪਾਕਿਸਤਾਨ ਦੇ ਖੈਂਬਰ ਪਖਤੂਨਖਵਾ ਦੇ ਚਿਤਰਾਲ ਜ਼ਿਲ੍ਹੇ 'ਚ ਹੁੰਦੀ ਹੈ। ਇਹ ਨਦੀ ਅਫਗਾਨਿਸਤਾਨ ਦੇ ਕੁਨਾਰ ਅਤੇ ਨੰਗਰਹਾਰ ਸੂਬਿਆਂ ਵਿੱਚੋਂ ਲੰਘਦੀ ਹੋਈ ਕਾਬੂਲ ਨਦੀ ਨਾਲ ਮਿਲਦੀ ਹੈ। ਕਾਬੂਲ ਅਤੇ ਕੁਨਾਰ ਮਿਲ ਕੇ ਪੂਰਬ ਵੱਲ ਪਾਕਿਸਤਾਨ ਵਿੱਚ ਦਾਖਲ ਹੁੰਦੇ ਨੇ ਅਤੇ ਪੰਜਾਬ ਸੂਬੇ ਦੇ ਅਟਕ ਸ਼ਹਿਰ ਦੇ ਨੇੜੇ ਸਿੰਧੂ ਨਦੀ ਵਿੱਚ ਮਿਲ ਜਾਂਦੇ ਨੇ। ਇਹਨਾਂ ਦੀ ਪਾਕਿਸਤਾਨ ਵਿੱਚ ਸਭ ਤੋਂ ਵੱਡੀਆਂ ਪਾਣੀ ਦੀਆਂ ਨਦੀਆਂ ਵਿੱਚੋਂ ਇੱਕ ਹੈ ਅਤੇ ਖਾਸ ਕਰ ਖੈਂਬਰ ਪਖਤੂਨਖਵਾ ਇਲਾਕੇ ਲਈ ਜੀਵਨ ਰੇਖਾ ਮੰਨੀ ਜਾਂਦੀ ਸੋ ਅੱਜ ਲਈ ਸਿਰਫ ਇੰਨੇ ਹੁਣ ਮੈਨੂੰ ਤੇ ਇਜਾਜ਼ਤ ਧੰਨਵਾਦ ਸਤਿ ਸ਼੍ਰੀ ਅਕਾਲ